ਗੁਰੂ ਪਿਆਰ ਵਾਲਿਓ, ਜਿਹੜੀ ਆਪਣੀ ਵਿਚਾਰ ਚੱਲ ਰਹੀ ਆ ਕਿ ਗੁਰੂ ਦੇ ਕਿਹੜੇ ਲੱਛਣ ਹੁੰਦੇ ਨੇ, ਗੁਰੂ ਦੇ ਕੀ ਸਰੂਪ ਹੁੰਦੇ ਨੇ ਤੇ ਗੁਰੂ ਹੁੰਦਾ ਕੀ ਹੈ। ਕਿਉਂਕਿ ਅੱਜ ਵੀ ਬਾ ਦਰਬਾਰ ਸਾਹਿਬ ਤੋਂ ਵਾਕ ਆਇਆ ਕਿ ਭਰਮ ਭੁਲਾਈ ਸਭ ਫਿਰੀ ਫਾਵੀ ਹੋਈ ਭਾਲ। ਦੁਨੀਆ ਧਰਮ ਦੇ ਅੰਦਰ ਬੜੀ ਬੇਸਮਝ ਵਾ ਤੇ ਬੇਸਮਝ ਦੁਨੀਆ ਜਿਹੜੀ ਉਹ ਅੰਨ੍ਹਿਆਂ ਗੁਰੂਆਂ ਨੂੰ ਮੰਨਣ ਡਈ ਆ। ਤੇ ਆਪਾਂ ਜਿਹੜੀ ਗੱਲ ਕੀਤੀ ਗੁਰਦਾਤਾ ਗੁਰ ਹਿਵੇ ਕਰ, ਦੋ ਸਰੂਪ ਆਪਾਂ ਗੁਰੂ ਦੇ ਬਿਆਨ ਕਰ ਚੁੱਕੇ ਹਾਂ ਕਿ ਗੁਰੂ ਠੰਡਾ ਵਾ, ਜਿਹਨੂੰ ਕਬੀਰ ਨੇ ਕਿਹਾ ਕਬੀ ਗੁਰੂ ਚੰਦਨ ਵਾ। ਕਈ ਵਿਦਵਾਨ ਗੁਰੂ ਨੂੰ ਚੰਦਨ ਰੂਪ ਵਿੱਚ ਵੀ ਮੰਨਦੇ ਨੇ, ਕਿਸੇ ਕਵੀ ਦੀ ਉਦਾਹਰਨ ਦੇ ਦਿੰਦੇ ਨੇ। ਤੇ ਜਿਸ ਗੁਰੂ ਦੇ ਕੋਲ ਠੰਡ ਹੋਵੇ ਨਾ, ਤੇ ਜਦੋਂ ਸੱਪ ਵੀ ਤਪੇ ਉਹਦੇ ਕੋਲ ਆਉਂਦੇ ਆ ਤੇ ਛਾਂ ਕਰ ਦਿੰਦੇ ਆ। ਜਿੱਥੇ ਚੰਦਨ ਦੇ ਰੁੱਖ ਹੋਣ ਨਾ, ਉੱਥੇ ਸੱਪ ਆਪਣੀਆਂ ਗਰਮੀਆਂ ਕੱਟ ਲੈਂਦੇ ਆ। ਤੇ ਗੁਰੂ ਦੀ ਕੋਈ ਵੀ ਝਲਕ ਸਿੱਖ ਨੂੰ ਮਿਲ ਜਾਵੇ, ਚੇਲੇ ਨੂੰ ਮਿਲ ਜਾਵੇ, ਆਨੰਦ ਦੀ ਮਿਲ ਜਾਵੇ, ਠੰਡ ਦੀ ਮਿਲ ਜਾਵੇ, ਕੋਈ ਰੱਬੀ ਨਾਮ ਦੀ ਮਿਲ ਜਾਵੇ, ਕੋਈ ਵੀ ਦਾਤ ਮਿਲ ਜੇ, ਨੂਰ ਦਿਖ ਜਾਵੇ, ਸਰੂਪ ਦਿਖ ਜਾਵੇ, ਤਾਂ ਫਿਰ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਰਹਿੰਦਾ। ਤੇ ਜੇ ਗੁਰੂ ਆਪਣੀ ਕੋਈ ਝਲਕ ਨਾ ਦਿਖਾਵੇ, ਨੂਰ ਨਾ ਦੇਵੇ, ਠੰਡ ਨਾ ਵਰਤਾਵੇ, ਤੇ ਸਿੱਖ ਫਿਰ ਦਾ ਗੁਰੂ ਕੋਲ ਰਹਿਣਾ ਮੁਸ਼ਕਲ ਬਣ ਜਾਂਦਾ। ਲਓ ਅੱਜ ਆਪਾਂ ਤੀਸਰਾ ਸਰੂਪ ਗੁਰੂ ਦਾ ਬਿਆਨ ਕਰਨਾ ਹੈ ਕਿ ਗੁਰਦਾਤਾ ਗੁਰ ਹਿਵੇ ਕਰ, ਇਹ ਦੋ ਸਨ। ਤੀਸਰਾ ਸੀ ਮਹਾਰਾਜ ਕਹਿੰਦੇ ਗੁਰ ਦੀਪਕ ਤੇ ਲੋਏ। ਮਹਾਰਾਜ ਕਹਿੰਦੇ ਗੁਰੂ ਪ੍ਰਕਾਸ਼ ਵਾ, ਗੁਰੂ ਕੋਈ ਸਰੀਰ ਨਹੀਂ ਹੈ। ਹਾਂ, ਉਸ ਉਹ ਸਰੀਰ ਵਿੱਚ ਰਹਿ ਰਿਹਾ ਵਾ। ਬਾਣੀ ਗੁਰੂ, ਜਿਹੜੀ ਬਾਣੀ ਇਹੋ ਗੁਰੂ ਆ, ਗੁਰੂ ਹੈ ਬਾਣੀ, ਭਾਵੇਂ ਉਹ ਸਰੀਰ ਵਿੱਚ ਗੁਰੂ ਆ, ਫਿਰ ਵੀ ਅਸੀਂ ਉਹਦੇ ਬਚਨਾਂ ਨੂੰ ਮੰਨਣਾ ਵਾ, ਉਹਦੇ ਸਿਰ ਸਰੀਰ ਨੂੰ ਨਹੀਂ ਪੂਜਣਾ।
ਉਹਦੇ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਪਾਧਰ ਮੁਗਧ ਮੁਗਧ ਜਨਾਵੋਗੋ। ਅਸੀਂ ਸਕੂਲ ਵਿੱਚ ਮਾਸਟਰ ਨੂੰ ਨਹੀਂ ਪੜ੍ਹਨ ਜਾਂਦੇ, ਅਸੀਂ ਅੱਖਰ ਪੜ੍ਹਨ ਜਾਂਦੇ ਹਾਂ। ਇਸ ਤਰ੍ਹਾਂ ਹੀ ਹੈ ਨਾ। ਅਸੀਂ ਕਿਸੇ ਵਿਦਿਆਲੇ ਵਿੱਚ ਕਿਸੇ ਉਸਤਾਦ ਨੂੰ ਨਹੀਂ ਪੜ੍ਹਨ ਜਾਂਦੇ, ਉੱਥੇ ਅਸੀਂ ਹੁਨਰ ਸਿੱਖਣ ਜਾਂਦੇ ਹਾਂ, ਹਾਰਮੋਨ ਤਬਲ ਹਾਰਮ ਹਾਰਮੋਨੀਅਮ ਜਾਂ ਤਬਲਾ ਕੋਈ ਵੀ। ਪਰ ਸਰੀਰ ਇੱਕ ਜਰੀਆ ਵਾ। ਅੱਜ ਗੁਰੂ ਸਾਹਿਬ ਕਹਿੰਦੇ ਗੁਰਦੀਪਕਾ। ਦੀਪਕ ਦਾ ਮਤਲਬ ਕੀ ਹੈ? ਪ੍ਰਕਾਸ਼। ਜਿੱਦਾਂ ਮੂਸੇ ਨੇ ਆਖਿਆ ਸੀ ਨਾ ਰੱਬ ਨੂੰ ਕਿ ਮੈਨੂੰ ਆਪਣਾ ਨੂਰ ਦਿਖਾ ਦੇ ਸਾਰਾ ਹੀ, ਰੱਬ ਨੂੰ ਕਿਹਾ, ਤੇ ਜਦੋਂ ਉਹਨੇ ਪੂਰਾ ਨੂਰ ਦਿਖਾਇਆ ਤੇ ਉਹਦੇ ਕੋਲ ਝੱਲਿਆ ਨਹੀਂ ਗਿਆ। ਕਹਿੰਦੇ ਉਹ ਪਹਾੜ ਵੀ ਕਾਲਾ ਹੋ ਗਿਆ ਤੇ ਪਹਾੜ ਵੀ ਪਾਟ ਗਿਆ ਤੇ ਅਜੇ ਤੱਕ ਪਟਿਆ ਉੱਥੇ ਪਿਆ। ਤਿੰਨ ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ, ਤਿੰਨ ਹਜ਼ਾਰ ਹੋ ਗਿਆ ਸ਼ਾਇਦ ਸਮਾਂ ਇਸ ਗੱਲ ਨੂੰ। ਤੇ ਮਹਾਰਾਜ ਕਹਿੰਦੇ ਤੀਸਰਾ ਰੂਪ ਜਿਹੜਾ ਉਹ ਗੁਰੂ ਦਾ ਦੀਪਕ ਵਾ। ਉਹ ਇਹ ਨੂਰ ਜਿਹੜਾ ਸੀ ਨਾ, ਇਹ ਰੁਕਨਦੀਨ ਕਾਜੀ ਨੂੰ ਦਿੱਤਾ। ਤੇ ਉਹਦੇ ਉਹਨੇ ਆਖਿਆ ਵੀ ਤੂੰ ਕਾਫਰ ਹੋ ਗਿਆ ਤੇ ਤੇਰਾ ਮੂੰਹ ਕਾਲਾ ਕਰਕੇ ਮੱਕੇ 'ਚ ਘੁਮਾਇਆ ਜਾਵੇਗਾ। ਉਹਨੇ ਕਿਹਾ ਕੋਈ ਗੱਲ ਨਹੀਂ, ਜਿਹੜਾ ਮੈਨੂੰ ਅੰਦਰੋਂ ਮੇਰੀ ਚਮਕ, ਮੇਰਾ ਅੰਦਰ ਚਮਕ ਗਿਆ ਵਾ, ਮੇਰੇ ਅੰਦਰ ਨੂਰ ਭਰ ਗਿਆ ਬਾਬਾ ਮੇਰਾ, ਤੇ ਤੁਸੀਂ ਹੁਣ ਕਾਲਖ ਲਾ ਵੀ ਦਿਓਗੇ ਮੇਰੇ ਚਿਹਰੇ ਤੇ ਤੇ ਮੈਨੂੰ ਕੋਈ ਫਰਕ ਨਹੀਂ ਪੈਣਾ, ਮੇਰਾ ਬਾਬਾ ਮੈਨੂੰ ਅੰਦਰੋਂ ਚਮਕਾ ਗਿਆ ਵਾ। ਤੇ ਗੁਰੂ ਅੰਗਦ ਸਾਹਿਬ ਨੂੰ ਕੀ ਕੀਤਾ ਸੀ? ਵਰਿਆ ਦਰਗਹਿ ਗੁਰੂ ਕੀ ਕੁਦਰਤੀ ਨੂਰ ਗੁਰਦੀਪਕ। ਗੁਰੂ ਅੰਗਦ ਸਾਹਿਬ ਨੂੰ ਉਹ ਨੂਰ ਦਿੱਤਾ ਬਾਬੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਦੋ ਚੀਜ਼ਾਂ ਦਿੱਤੀਆਂ। ਗੁਰੂ ਕੋ ਆਨੰਦ ਵੀ ਹੁੰਦਾ ਹੈ, ਗੁਰੂ ਕੋ ਠੰਡ ਵੀ ਹੁੰਦੀ ਹੈ, ਗੁਰੂ ਕੋ ਨੂਰ ਵੀ ਹੁੰਦਾ ਹੈ। ਤੇ ਲਹਿਣੇ ਨੂੰ ਆਨੰਦ ਵੀ ਦਿੱਤਾ ਤੇ ਲਹਿਣੇ ਨੂੰ ਠੰਡ ਵੀ ਦਿੱਤੀ। ਤੈਂ ਧਰਿਓ ਮਸਤਕ ਹੱਥ ਸਾਹਜ ਅਮਿਓ ਉਠੋ। ਅਮਿਓ ਅੰਮ੍ਰਿਤ, ਗੁਰੂ ਅੰਮ੍ਰਿਤ ਦਾ ਵੀ ਖਜ਼ਾਨਾ ਵਾ। ਅਮਿਓ ਉਠੋ ਛੱਜ, ਅੰਦਰ ਆਨੰਦ ਦੀ ਅੰਮ੍ਰਿਤ ਦੀ ਝੜੀ ਲੱਗ ਗਈ ਜਿੱਦਣ ਬਾਬੇ ਜੀ ਦੇ ਲਹਿਣ ਸ੍ਰੀ ਲਹਿਣਾ ਜੀ ਦੀ ਮਿਲਣੀ ਹੋਈ ਕਰਤਾਰਪੁਰ।
ਤੇ ਉਹੀ ਨੂਰ ਲੈ ਕੇ ਉੱਥੋਂ ਕਰਤਾਰਪੁਰ ਤੋਂ ਨੂਰ ਲੈ ਕੇ ਗੁਰੂ ਅੰਗਦ ਸਾਹਿਬ ਜੀ ਫਿਰ ਆਏ ਸਨ ਖਡੂਰ ਸਾਹਿਬ। ਤੇ ਫੇਰ ਹੀ ਉਹਨਾਂ ਨੇ ਕਿਹਾ ਸੀ ਸੱਤੇ ਤੇ ਬਲਵੰਡ ਜੀ ਨੇ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਜਪ ਤਪ ਸੰਜਮ ਨਾਲ ਤੁਧ ਉਰ ਮੁੱਚ ਗਰੂਰ। ਵਰਿਆ ਦਰਗਹਿ ਗੁਰੂ ਕੀ ਕੁਦਰਤੀ ਨੂਰ। ਤੇ ਇਹ ਨੂਰ ਵਰਨਾ ਕਿੱਥੋਂ ਆ? ਯਾਨੀ ਨੂਰ ਅਰਸੋਂ ਕੁਰਸੋਂ ਝੱਟੀਏ ਤੂੰ ਡਿਠੇ ਸੱਚੇ ਪਾਤਸ਼ਾਹ। ਅਸੀਂ ਤੁਕ ਪੜ੍ਹਦੇ ਹਾਂ ਇੱਕ ਕਿ ਨੂਰ ਅਰਸੋਂ ਕੁਰਸੋਂ ਝੱਟੀਏ, ਇਹ ਅੰਦਰੋਂ ਹੀ ਵਰਨਾ ਵਾ, ਬਾਹਰੋਂ ਨਹੀਂ। ਇਹ ਜਿਹੜੀ ਸਾਡਾ ਹੁਣ ਅੰਦਰਲਾ ਬਲਬ ਵਾ ਨਾ, ਇਹ ਬੁਝਿਆ ਪਿਆ ਵਾ, ਇਹ ਮੱਧਮ ਪਿਆ ਹੋਇਆ ਵਾ। ਰੋਸ਼ਨੀ ਤਾਂ ਉਹਦੇ ਵਿੱਚ ਹੈ, ਲਾਈਟ ਤਾਂ ਮਨ ਉਹਦੇ ਵਿੱਚ ਹੈ, ਪਰ ਉੱਤੇ ਹੁਣ ਮਿੱਟੀ ਬੜੀ ਜੰਮੀ ਹੋਈ ਆ। ਪੁਰਾਣੇ ਸਮੇਂ ਜਦੋਂ ਆਪਾਂ ਲਾਲਟੈਨਾਂ ਜਿਹੀਆਂ ਜਗਾਉਂਦੇ ਹੁੰਦੇ ਹਾਂ ਤਾਂ ਉਹਦਾ ਸੀਸਾ ਸਾਫ਼ ਕਰਨਾ ਪੈਂਦਾ ਸੀ, ਧੂੰਆਂ ਲੱਗ ਜਾਂਦਾ ਸੀ ਇਹਨੂੰ ਅਤੇ ਚਾਨਣ ਨਹੀਂ ਕਰਦਾ ਮੁੜ ਕੇ। ਇਸੇ ਤਰ੍ਹਾਂ ਪ੍ਰਕਾਸ਼ ਤਾਂ ਹੈ ਸਾਡੇ ਅੰਦਰ ਹੀ, ਪਰ ਉਹ ਪ੍ਰਕਾਸ਼ ਅਜੇ ਬਾਹਰ ਚਾਨਣ ਨਹੀਂ ਖਿਲਾਰ ਰਿਹਾ ਆਪਣਾ, ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਹੋਈ ਆ। ਤੇ ਜਦੋਂ ਮੈਲ ਲੱਗ ਜੇ ਨਾ, ਫਿਰ ਪ੍ਰਕਾਸ਼ ਦਿਖਦਾ ਨਹੀਂ ਹੈ। ਤੇ ਗੁਰੂ ਕੀ ਕਰਦਾ? ਗੁਰੂ ਮੈਲ ਨੂੰ ਕੱਟਦਾ ਹੈ। ਫਿਰ ਜਦੋਂ ਗੁਰੂ ਮੈਲ ਕੱਟ ਦਿੰਦਾ ਤੇ ਫਿਰ ਅੰਦਰੋਂ ਉਹ ਦਿਖਦਾ ਹੈ ਨੂਰ। ਉਸੇ ਨੂੰ ਮਹਾਰਾਜ ਸਤਿਗੁਰ ਸ਼ਬਦ ਉਜਾਰੋ ਦੀਪਾ। ਗੁਰੂ ਦੇ ਸ਼ਬਦ ਨੇ ਕੀ ਕਰਨਾ ਵਾ ਕਿ ਉਹ ਜਿਹੜਾ ਅੰਦਰ ਪ੍ਰਕਾਸ਼ ਕਰ ਦੇਣਾ, ਨੂਰ ਕਰ ਦੇਣਾ। ਕੋਈ ਫਿਜ਼ੀਕਲ ਨੂਰ ਨਹੀਂ, ਇੱਕ ਆਹ ਬੜਾ ਸਿਆਪਾ ਪੈਂਦਾ। ਅੱਜ ਤੁਹਾਨੂੰ ਨੂਰ ਦਿਖ ਗਿਆ ਵਾ, ਮੇਰੇ ਅੰਦਰ ਲਾਈਟਾਂ ਜਾਗੀਆਂ ਵਾ, ਆਹ ਬੜਾ ਇੱਕ ਸਿਆਪਾ। ਇਹ ਤੁਹਾਡਾ ਤੂਰ ਵੱਜ ਗਿਆ ਵਾ, ਅਨਹਦ ਬਾਣੀ ਸੁਣ ਗਈ ਤੁਹਾਨੂੰ। ਤੇ ਜੇ ਅਨਹਦ ਬਾਣੀ ਸੁਣੀ ਗਈ ਤੇ ਫਿਰ ਉਹ ਅਨਹਦ ਬਾਣੀ ਕਾਹਦੀ ਹੋ ਗਈ ਜਿਹੜੀ ਤੁਸੀਂ ਹੀ ਸੁਣ ਲਈ ਹੈਂ? ਇਹ ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਗੱਲਾਂ ਸਿੱਖ ਕੇ ਆ ਜਾਂਦੇ ਲੋਕ। ਇਹ ਵਾਜੇ ਅਨਹਦ ਤੂਰੇ, ਇਹ ਕਿਹਾ ਵੀ ਆ ਵੀ ਲਈ ਫਿਰਦੇ।
ਕਈ ਦੇਹਧਾਰੀ ਗੁਰੂਆਂ ਨੇ ਵੀ ਆਖਿਆ ਇੱਥੇ ਮੱਥੇ ਵਿੱਚ ਤੁਹਾਡੇ ਇੱਕ ਜੋਤ ਜਗਦੀ, ਜੋਤ। ਹੁਣ ਲੋਕੀ ਚੱਕਰਾਂ 'ਚ ਪੈ ਗਏ ਵੀ ਉਹ ਜੋਤ ਵੇਖਣੀ ਆ ਆਪਾਂ ਜਿਹੜੀ ਜਗਦੀ ਸਾਡੇ ਅੰਦਰ। ਜੋਤ ਦਾ ਕੋਈ ਫਿਜ਼ੀਕਲੀ ਜੋਤ ਨਹੀਂ ਹੈ। ਇੱਥੇ ਜੀ ਇਹ ਪਲਟੂ ਦੀਵਾ ਗਮ ਕਾ ਬਲੇ ਦਿਨੇ ਰਾਤ, ਇੱਦਾਂ ਦੀਆਂ ਤੁਕਾਂ ਵੀ ਲੱਭ ਲਿਆਉਂਦੇ। ਉਹ ਨਹੀਂ, ਦੀਪਕ ਦਾ ਮਤਲਬ ਵਾ, ਜੋਤ ਦਾ ਮਤਲਬ ਆ ਗਿਆਨ, ਸਮਝ, ਸੂਝ। ਇੱਕ ਬੰਦਾ ਬੇਸਮਝ ਹੁੰਦਾ, ਇੱਕ ਗਿਆਨਵਾਨ ਹੁੰਦਾ। ਜਿਹੜਾ ਗਿਆਨਵਾਨ ਹੁੰਦਾ ਉਹਦੇ ਕੋਲ ਗਿਆਨ ਦਾ ਦੀਪਕ ਹੁੰਦਾ ਹੈ। ਗਿਆਨ ਅੰਜਨ ਕਹਿ ਤਾ, ਅੰਜਨ ਦਾ ਅੰਜਨ ਕਹਿ ਲਓ। ਅੰਜਨ ਉੱਥੇ ਪਾਇਆ ਜਾਂਦਾ ਜਿੱਥੇ ਕੋਈ ਅੱਖਾਂ ਵਿੱਚ ਮਿੱਟੀ ਘੱਟਾ ਪਿਆ ਹੋਵੇ। ਤੇ ਗੁਰੂ ਨੇ ਬੁੱਧੀ ਰੂਪੀ ਸਾਡੇ ਨੇਤਰਾਂ ਵਿੱਚ ਗਿਆਨ ਦਾ ਅੰਜਨ ਪਾ ਦਿੱਤਾ। ਤੇ ਉਸ ਬੁੱਧੀ ਨਾਲ ਮੈਂ ਫਿਰ ਕੀ ਹੋਇਆ? ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਬੇਸਮਝੀ ਮਿਟ ਗਈ। ਤੇ ਮਹਾਰਾਜ ਸਤਿਗੁਰ ਸ਼ਬਦ ਉਜਾਰੋ ਦੀਪਾ। ਗੁਰੂ ਦਾ ਸ਼ਬਦ ਕੀ ਕਰਦਾ ਹੈ? ਉਜਾਰਾ ਕਰ ਦਿੰਦਾ, ਦੀਪਾ ਕਰ ਦਿੰਦਾ ਹੈ। ਇਹ ਭਾਈ ਮੰਝ ਨੂੰ ਕੀਤਾ ਸੀ, ਉਹ ਕਬਰਾਂ ਨੂੰ ਮੰਨਣੋਂ ਹਟ ਗਿਆ ਸੀ ਮੁੜ ਕੇ। ਉਹ ਲੰਗਾਹੇ ਵਾਲਾ ਪੀਰ ਤੇ ਲੱਖਾਂ ਵਾਲਾ ਪੀਰ ਪਤਾ ਨਹੀਂ ਕਿਹੜੇ ਕਿਹੜੇ ਦੁਨੀਆ ਨੇ ਲੱਭੇ ਹੋਏ ਨੇ, ਉਹ ਛੁੱਟ ਜਾਣਗੇ ਜਿੱਦਣ ਗੁਰੂ ਦਾ ਸ਼ਬਦ ਅੰਦਰ ਪ੍ਰਕਾਸ਼ ਕਰ ਦੇਗਾ ਨਾ, ਇਹ ਚੀਜ਼ਾਂ ਭਰਮ ਅੰਧੇਰਾ ਸਭ ਛੁੱਟ ਜੇਗਾ। ਭਗਤ ਜੀ ਕਹਿੰਦੇ ਮਾਧੋ ਅਵਿਦਿਆ ਹਿਤ ਕੀਨ। ਬੰਦੇ ਨੇ ਬੇਸਮਝੀ ਨਾਲ ਬੜੀ ਪ੍ਰੀਤ ਪਾਈ ਹੋਈ ਹੈ। ਮਾਧੋ ਅਵਿਦਿਆ, ਇੱਕ ਵਿਦਿਆ ਹੁੰਦੀ ਆ, ਕਹਿੰਦੇ ਗੁਰ ਪ੍ਰਸਾਦੀ ਵਿਦਿਆ ਵਿਚਾਰੇ ਵਿਚਾਰੇ ਪੜ ਪੜ ਪਾਵੇ ਮਾਣ, ਆਪਾ ਮਧੇ ਆਪ ਪ੍ਰਗਾਸਿਆ। ਇੱਥੇ ਪ੍ਰਗਾਸਿਆ ਕਹਿ ਦਿੱਤਾ। ਆਪਾ ਮਧੇ ਆਪ ਪ੍ਰਗਾਸਿਆ ਪਾਇਆ ਅੰਮ੍ਰਿਤ ਨਾਮ। ਉਹ ਰੱਬ ਅੱਗੇ ਬੇਨਤੀ ਕਰਦੇ, ਮਾਧੋ ਅਵਿਦਿਆ ਹਿਤ ਕੀਨ, ਅਸੀਂ ਬੇਸਮਝੀ ਨਾਲ ਬੜੀ ਪ੍ਰੀਤ ਪਾਈ ਹੋਈ ਹੈ।
ਤੇ ਜਿਨ ਜਿਨ ਮਾਧੋ ਅਬਿਦਿਆ ਹਿਤ ਕੀਨ, ਜਿਨ ਗਿਆਨ ਦੀਪਕ ਮਲੀਨ। ਉਹ ਜਿਹੜਾ ਗਿਆਨ ਦਾ ਦੀਪਕ ਸੀ ਨਾ, ਉਹ ਮਲੀਨ ਹੋ ਗਿਆ ਹੈ। ਮਾਧੋ ਅਬਿਦਿਆ ਹਿਤ ਕੀਨ, ਜਿਨ ਵਿਵੇਕ ਗਿਆਨ, ਉਹ ਵਿਵੇਕ ਦਾ ਗਿਆਨ ਜਿਹੜਾ ਦੀਵਾ ਸੀ ਉਹ ਬੁਝ ਗਿਆ ਵਾ। ਕਿਉਂ ਬੁਝ ਗਿਆ? ਬੇਸਮਝੀ ਕਾਰਨ ਬੁਝ ਗਿਆ। ਤੇ ਹੁਣ ਗੁਰੂ ਨੇ ਤੇ ਗੁਰੂ ਦੇ ਸ਼ਬਦ ਨੇ ਕੀ ਕਰਨਾ? ਉਹ ਜਦੋਂ ਮਾਧੋ ਅਬਿਦਿਆ ਹਿਤ ਕੀਨ ਹੋਇਆ ਤੇ ਜਿਨ ਗਿਆਨ ਰਤਨ ਹਿਰ ਲੀਨ। ਹੁਣ ਗੁਰੂ ਨੇ ਤੇ ਗੁਰੂ ਦੇ ਸ਼ਬਦ ਨੇ ਉਹ ਬੇਸਮਝੀ ਦੀਆਂ ਤੰਦਾਂ ਤੋੜਨੀਆਂ ਨੇ। ਇਸ ਜੀਵ ਦੀ ਬੇਸਮਝੀ ਨਾਲੋਂ ਪ੍ਰੀਤ ਤੋੜਨੀ ਹੈ। ਤੇ ਟੁੱਟੇਗੀ ਕਿਵੇਂ? ਗੁਰੂ ਦੇ ਸ਼ਬਦ ਨਾਲ ਜਾਂ ਗੁਰੂ ਦੀ ਕਿਰਪਾ ਨਾਲ। ਉਹਨੂੰ ਕਹਿੰਦੇ ਸਤ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ। ਤੇ ਦੀਪਕ ਕੀ ਕਰਦਾ ਹੈ? ਕੋਠੇ ਵਿੱਚ ਚਾਨਣ ਕਰ ਦਿੰਦਾ ਹੈ। ਤੇ ਜਦੋਂ ਚਾਨਣ ਹੁੰਦਾ ਹੈ ਤੇ ਚਾਨਣ ਦੇ ਵਿੱਚ ਪਤਾ ਲੱਗ ਜਾਂਦਾ ਅੰਦਰ ਵਿੱਚ ਕੀ ਪਿਆ ਹੋਇਆ ਵਾ, ਸੱਪ ਵਾ ਕਿ ਰੱਸੀ ਆ, ਕੌਣ ਵਾ, ਘਰ ਕਮਰੇ ਵਿੱਚ ਕਿਹੜੀ ਕਿਹੜੀ ਚੀਜ਼ ਹੈ, ਉਹ ਪਤਾ ਲੱਗਦਾ ਹੈ। ਤੇ ਬਿਨਸਿਓ ਅੰਧਕਾਰ ਤੈ ਮੰਦਰ, ਇਹ ਸਰੀਰ ਰੂਪੀ ਮੰਦਰ ਦੇ ਵਿੱਚੋਂ ਜਾਂ ਕੋਈ ਵੀ ਬਾਹਰੋਂ ਵੀ ਮੰਦਰ ਜਿਹੜੇ ਕੋਠਿਆਂ ਦੇ ਵਿੱਚੋਂ ਹਨੇਰਾ ਦੂਰ ਹੋ ਜਾਂਦਾ ਹੈ ਨਾ। ਤੇ ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਕਹਿਣ ਲੱਗੇ ਗੁਰੂ ਦੇ ਸ਼ਬਦ ਨੇ ਏਡੀ ਬਰਕਤ ਵਰਤਾਈ ਤੇ ਰਤਨ ਕੋਠੜੀ, ਸਾਡੇ ਅੰਦਰ ਨਾ ਇੱਕ ਗੁਣਾਂ ਦੀ ਖਜ਼ਾਨ ਵਾ, ਰੱਬੀ ਗੁਣ ਸਾਡੇ ਅੰਦਰ ਹੀ ਆ। ਉਹ ਰਤਨਾਂ ਦੀ ਕੋਠੜੀ ਅੰਦਰ ਹੀ ਆ ਸਾਡੇ। ਉਹਦੇ ਨਾ ਭੀਖਾ ਭੂਖਾ ਕੋ ਕੋਈ ਨਹੀਂ, ਸਭ ਕੀ ਗਠੜੀ ਲਾਲ, ਸਭ ਕੋਈ ਲਾਲ ਹੈਗਾ ਏ, ਪਰ ਸਾਰਿਆਂ ਦੀ ਸਮਝ ਵਿੱਚ ਹੈ ਨਹੀਂ ਗਾ। ਰੱਬੀ ਦਾਤ, ਰੱਬੀ ਲਾਲ, ਲੱਬੀ ਰੱਬੀ ਨੂਰ, ਰੱਬੀ ਆਨੰਦ ਸਾਰਿਆਂ ਕੋ ਹੈਗਾ, ਪਰ ਸਮਝ ਸਾਰਿਆਂ ਨੂੰ ਨਹੀਂ ਹੈਗੀ। ਤੇ ਗੁਰੂ ਦਾ ਮਤਲਬ ਹੀ ਹੈ ਗੁਰ ਸਮਝਾਵੇ ਸਮਝੇ ਸੋਈ। ਗੁਰੂ ਨੇ ਸਮਝਾਉਣਾ ਵਾ, ਆਹ ਤੇਰੇ ਕੋਲ ਆ, ਤੇ ਉਹਦਾ ਬੋਧ ਕਰ ਦੇਣਾ, ਉਹਦਾ ਗਿਆਨ ਕਰ ਦੇਣਾ ਗੁਰੂ ਨੇ। ਰਤਨ ਕੋਠੜੀ ਖੁੱਲੀ ਅਨੂਪਾ, ਉਹ ਜਿਹੜੀ ਰਤਨੀ ਰਤਨ ਕੋਠੜੀ ਖੁੱਲ ਗਈ ਆ ਨਾ, ਅਨੂਪਾ, ਉਹਦੀ ਕੋਈ ਉਪਮਾ ਨਹੀਂ ਹੈ ਹੁਣ। ਉਹ ਕੋਈ ਦੱਸਿਆ ਨਹੀਂ ਜਾ ਸਕਦਾ, ਸਮਝਾਇਆ ਨਹੀਂ ਜਾ ਸਕਦਾ, ਕਿਹਾ ਨਹੀਂ ਜਾ ਸਕਦਾ ਰਤਨ ਕੋਠੜੀ ਵਿੱਚੋਂ ਮਿਲਿਆ ਕੀ ਆ, ਇਹ ਨਹੀਂ ਦੱਸਿਆ ਜਾ ਸਕਦਾ। ਆ ਲੋਕੀ ਦਾਅਵੇ ਕਰਦੇ ਆ, ਨਹੀਂ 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 ਨਹੀਂ। ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਕਰ ਦੀਪ ਕੋਇ ਸਤ ਕੀ ਸੇਜ ਵਿਛਾਏ ਰੀ। ਜਿੱਦਣ ਤੇਰੀ ਜ਼ਿੰਦਗੀ ਦਾ ਦੀਪ ਗੁਰੂ ਦਾ ਸ਼ਬਦ ਹੋਵੇਗਾ ਤੇ ਸੱਤ ਦੀ ਸੇਜ ਵਿਛਾਏ ਰੀ, ਤੇਰਾ ਜੀਵਨ ਉੱਚਾ ਹੋਏਗਾ। ਜੇ ਤੂੰ ਗੁਰੂ ਦੇ ਸ਼ਬਦ ਵਿੱਚ ਜ਼ਿੰਦਗੀ ਨੂੰ ਜੀਵੇਂਗਾ, ਤੇਰਾ ਆਚਰਣ ਉੱਚਾ ਹੋਏਗਾ। ਤੇ ਮਹਾਰਾਜ ਕਹਿੰਦੇ ਜਦੋਂ ਉਹ ਗੁਰ ਦੀਪਕ ਤੇ ਲੋਏ, ਗੁਰੂ ਦੀਪਕ ਵਾ, ਗੁਰੂ ਪ੍ਰਕਾਸ਼ ਕਰਦਾ ਵਾ, ਦੀਪਕ ਕੁਛ ਨਹੀਂ ਕਰਦਾ, ਦੀਪਕ ਗੱਲਾਂ ਨਹੀਂ ਕਰਦਾ, ਦੀਪਕ ਗਿਆਨ ਨਹੀਂ ਕੋ ਦਿੰਦਾ, ਦੀਪਕ ਕੋਈ ਹੁਨਰ ਨਹੀਂ ਸਿਖਾਉਂਦਾ, ਦੀਪਕ ਸਿਰ ਸਿਰਫ ਪ੍ਰਕਾਸ਼ ਹੀ ਕਰਦਾ ਹੈ। ਪ੍ਰਕਾਸ਼ ਬਸ ਗੁਰੂ ਵੀ ਅੰਦਰ ਨੂੰ ਪ੍ਰਕਾਸ਼ ਹੀ ਕਰ ਦਿੰਦਾ ਹੈ। ਤੇ ਜਦੋਂ ਫਿਰ ਪ੍ਰਕਾਸ਼ ਕਰਦਾ ਨਾ, ਤਾਂ ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਅੰਦਰ ਜਦੋਂ ਪ੍ਰਕਾਸ਼ ਹੋਇਆ ਨਾ ਉਹ, ਤੇ ਮਹਾਰਾਜ ਕਹਿੰਦੇ ਹੱਠ ਮਜਾਹੂੰ, ਮੇਰੇ ਹੱਠ ਵਿੱਚੋਂ, ਮੇਰੇ ਹਿਰਦੇ ਵਿੱਚੋਂ ਮੈਂ ਮਾਣਕ ਲੱਧਾ। ਉਹ ਹਨੇਰੇ ਵਿੱਚ ਪਿਆ ਸੀ ਤੇ ਮੈਨੂੰ ਪਤਾ ਨਹੀਂ ਸੀ ਲੱਗਦਾ। ਜਿੱਦਾਂ ਹੁਣ ਸੱਚਾ ਗੁਰੂ ਅੰਦਰ ਬੈਠਾ ਹੈ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ, ਉਹ ਬਾਈਆਂ ਨੂੰ ਮੱਥੇ ਟੇਕੇ ਜਾਂਦੇ ਆ। ਮੱਖਣ ਸ਼ਾਹ ਨੇ ਲੱਭ ਲਿਆ, ਗੁਰੂ ਲਾ ਦੋਰੇ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਕਹਿੰਦੇ ਜਿਹੜਾ ਮਨੁੱਖੀ ਦੇਹੀ ਅੰਦਰ ਕੋਈ ਚੀਜ਼ ਆ, ਕੋਈ ਵਸਤੂ ਆ ਨਾ, ਹੱਠ ਮਜਾਹੂੰ, ਹੱਠ ਮਤਲਬ ਮਨ, ਮਨ ਮੈਨੇ ਦਿਲ, ਦਿਲ ਮੈਨੇ ਮਨ, ਇਉਂ ਕਹਿ ਲਓ। ਮੈਂ ਮਾਣਕ ਲੱਧਾ, ਮੈਨੂੰ ਮਾਣਕ ਲੱਭ ਗਿਆ। ਜਦੋਂ ਗੁਰੂ ਨੇ ਪ੍ਰਕਾਸ਼ ਕੀਤਾ ਨਾ, ਤੇ ਅੰਦਰ ਹੀ ਪਿਆ ਸੀ ਉਹਦਾ ਮਾਣਕ। ਤਾਂ ਕਹਿਣ ਲੱਗੇ ਗੁਰੂ ਨੇ ਕਿੱਦਾਂ ਪ੍ਰਕਾਸ਼ ਕੀਤਾ ਫਿਰ? ਮਾਣਕ ਲੱਧਾ ਮੁੱਲ ਨਾ ਕਿੱਦਾਂ, ਮੈਂ ਕੋਈ ਮੁੱਲ ਥੋੜ੍ਹਾ ਤਾਰਿਆ।
ਜੇ ਮੁੱਲ ਨਹੀਂ ਤਾਰਿਆ ਤਾਂ ਫਰੀ 'ਚ ਮਿਲਿਆ? ਨਹੀਂ ਨਹੀਂ, ਫਰੀ 'ਚ ਵੀ ਨਹੀਂ ਮਿਲਦਾ। ਫਿਰ ਜੇ ਫਰੀ 'ਚ ਮਿਲਦਾ ਤਾਂ ਸਾਰੇ ਖਰੀਦ ਲੈਣ, ਫਿਰ ਸਾਰੇ ਲੈ ਲੈਣ। ਜੇ ਮੁੱਲ ਮਿਲਦਾ ਹੋਵੇ ਤੇ ਤਾਂ ਵੀ ਅਮੀਰ ਖਰੀਦ ਲੈਣ, ਜੇ ਫਰੀ 'ਚ ਮਿਲਦਾ ਹੋਵੇ ਤਾਂ ਸਾਰੇ ਲੈ ਲੈਣ। ਕਹਿਣ ਲੱਗੇ ਨਾ ਨਾ ਨਾ, ਮੁੱਲ ਨਾ ਕਿੱਦਾਂ, ਮੈਂ ਕੋ ਸਤਿਗੁਰ ਦਿੱਤਾ, ਮੇਰੇ ਸਤਿਗੁਰਾਂ ਨੇ ਮੈਨੂੰ ਉਹ ਰਤਨ ਦਿੱਤਾ, ਉਹ ਮੇਰੇ ਅੰਦਰ ਪ੍ਰਕਾਸ਼ ਕੀਤਾ। ਬਸ ਜਿਹਦਾ ਧਿਆਨ ਜੁੜੇਗਾ ਸ਼ਬਦ ਨਾਲ, ਜਿਹੜਾ ਬਾਣੀ ਨੂੰ ਹੈ ਨਾ, ਗੁਰਬਾਣੀ ਇਸ ਜੱਗ ਮੇ ਚਾਨਣ। ਹੁਣ ਚਾਨਣ ਤੋਂ ਤਾਂ ਲੋਕੀ ਦੂਰ ਚਲ ਗਿਆ ਤੇ ਉੱਥੋਂ ਮੰਤਰ ਲਿਆ ਜੀ, ਅਸੀਂ ਬਾਬੇ ਨੇ ਨਾਮ ਦੇਤਾ ਜੀ, ਦਾਨ ਦੇਤਾ ਜੀ ਸਾਨੂੰ ਜੀ, ਉਹਨੇ ਲਾਈਟਾਂ ਜਗਾਤੀਆਂ। ਗੁਰੂ ਅਮਰਦਾਸ ਕਹਿੰਦੇ ਮੰਮੀ ਇੱਦਾਂ ਦਾ ਤੁਰਦਾ ਫਿਰਦਾ ਨਾ, ਮੇਰੀਆਂ ਤੇ ਕਿਤੇ ਜਗੀਆਂ ਜੁਗੀਆਂ ਨਹੀਂ ਸੀ ਲਾਈਟਾਂ। ਗੁਰੂ ਅਮਰਦਾਸ ਕਹਿੰਦੇ ਗੁਰਬਾਣੀ ਇਸ ਜੱਗ ਮੇ ਚਾਨਣ, ਸਿੱਖਾ ਤੂੰ ਬਾਣੀ ਪੜ੍ਹਿਆ ਕਰ, ਬਾਣੀ ਨੂੰ ਸਮਝਿਆ ਕਰ, ਗਾਵੋ ਸੱਚੀ ਬਾਣੀ ਤੇ ਪ੍ਰਕਾਸ਼ ਹੋ ਜਾਊਗਾ। ਪਰ ਗੁਰਬਾਣੀ ਇਸ ਜੱਗ ਮੇ ਚਾਨਣ, ਕਰਮ ਵਸੇ ਮਨ ਆਏ। ਇਸ ਕਰਕੇ ਗੁਰੂ ਮਰਨ ਵਾਲੀ ਚੀਜ਼ ਨਹੀਂ ਹੈ, ਗੁਰੂ ਗੁਰੂ ਬੁੱਢਾ ਹੋਣ ਵਾਲੀ ਚੀਜ਼ ਨਹੀਂ। ਵੀ ਅੱਜ ਵੀ ਦਰਬਾਰ ਸਾਹਿਬ ਉਹਨਾਂ ਨੇ ਸ਼ਬਦ ਪੜ੍ਹਿਆ ਸੀ ਇੱਕ ਸਵੇਰੇ ਕਿ ਕੁੱਲ੍ਹਾਂ ਦਿੰਦੇ ਬਾਬਲੇ, ਉਹ ਜੀ ਵੱਡੇ ਮਹਾਰਾਜ ਚੜ੍ਹਾਈ ਕਰ ਗਏ ਤੇ ਪੱਗ ਦੇ ਗਏ ਉਹਨੂੰ, ਜਿੱਦਾਂ ਕਹਿੰਦੇ ਆ ਨਾ। ਤੇ ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਆਖਿਆ ਵੀ ਉਹ ਡੇਰੇਦਾਰ ਮਰ ਗਿਆ ਵਾ ਤੇ ਉਹ ਪੱਗ ਦੇ ਗਿਆ ਦੂਜੇ।